ਆਪਣੀ ਪ੍ਰੈਸ ਕਾਨਫਰੰਸ ਹੈਗੀ ਹੈ ਜੀ ਮੁਕਦਮਾ ਨੰਬਰ 36 19 19424 ਦੇ ਤਹਿਤ ਇਹਦੇ ਅੰਡਰ ਸੈਕਸ਼ਨ ਹੈ 379 B2 ਤੇ 34 ਆਈਪੀਸ ਥਾਣਾ ਮੁਕੰਪੁਰਾ ਦਾ ਜੀ ਇਹਦਾ ਬੇਸਿਕਲੀ ਹੈਗਾ ਜੀ ਇੱਕ 18-19 ਰਾਤ ਦੀ ਇੰਟਰਵਿਨਿੰਗ ਨਾਈਟ ਨੂੰ ਮਾਨ ਸਿੰਘ ਇੱਕ ਟੈਕਸੀ ਡਰਾਈਵਰ ਹੈਗਾ ਜਿਹੜਾ ਮਾਨ ਸਿੰਘ ਟਰਾਂਸਪੋਰਟ ਟੈਕਸੀ ਦਾ ਡਰਾਈਵਰ ਹੈਗਾ ਉਹਦਾ ਨਾਮ ਵੀ ਮਾਨ ਸਿੰਘ ਹੈ ਜਿਹੜਾ ਡਰਾਈਵਰ ਹੈ ਉਹ ਆਪਣਾ ਉਥੇ ਸੁੱਤਾ ਸੀ ਪੰਜ ਪੀਰ ਦੇ ਲਾਗੇ ਟਿੰਗਰਾ ਕੰਪਲੈਕਸ ਦੇ ਲਾਗੇ ਆਪਣੀ ਗੱਡੀ ਲਾ ਕੇ ਸਵੇਰ 8 ਵਜੇ ਉਹ ਗੱਡੀ ਦੇ ਵਿੱਚ ਹੀ ਸੁੱਤਾ ਸੀ ਤੇ ਰਾਤੀ अराउंड ਸਵਾ 12 ਵਜੇ ਇੱਕ ਕੁੜੀ ਆਈ ਜਿਹਦਾ ਨਾਮ ਸੰਝੋ ਪਤਾ ਚੱਲਿਆ ਉਹ ਹੈਗਾ ਪੂਜਾ ਦਿੱਲੀ ਵਾਲੀ ਉਹਨੇ ਆ ਕੇ ਪੈਸੇ ਮੰਗੇ ਪਹਿਲਾਂ 200 ਰੁਪਏ ਮੰਗਿਆ ਫਿਰ ਉਹ ਮਨਾ ਕਰਤਾ ਫਿਰ ਉਹਨੇ 100 ਰੁਪਏ ਮੰਗਿਆ ਤੇ ਉਹ ਵੀ ਜਦੋਂ ਮਨਾ ਕਰਤਾ ਤੇ ਉਨੀ ਦੇਰ ਵਿੱਚ ਚਾਰ ਮੁੰਡੇ ਆਏ ਇੱਕ ਕਾਲੀ ਥਾਰ ਦੇ ਵਿੱਚ ਤੇ ਉਹਨਾਂ ਨੇ ਆ ਕੇ ਕਾਰ ਦੀ ਚਾਬੀ ਕੱਢ ਲਈ ਤੇ ਕਾਰ ਉਹ ਨਹੀਂ ਦੇਰ ਤੱਕ ਖੁੱਲ ਗਈ ਤੇ ਜਦੋਂ ਫਿਰ ਇਹਨੂੰ ਕਾਰ ਦੇ ਵਿੱਚ ਹੀ ਬਿਠਾ ਕੇ ਤੇ ਅੱਗੇ ਪਿੱਛੇ ਉਹਨਾਂ ਨੇ ਥਾਰ ਲਈ ਨਾਲ ਦੋ ਬੰਦੇ ਵਿੱਚ ਬੈਠੇ ਤੇ ਅੱਗੇ ਲੈ ਗਏ ਆਪਣਾ ਮਾਨਾ ਵਾਲਾ ਏਰੀਆ ਜਾ ਕੇ ਮਾਨ ਸਿੰਘ ਜਿਹੜਾ ਟੈਕਸੀ ਡਰਾਈਵਰ ਸੀਗਾ ਉਹਨੂੰ ਉਤਾਰਤਾ ਉਸ ਤੋਂ ਬਾਅਦ ਆਪਣਾ 19 ਤਰੀਕ ਨੂੰ ਸਵੇਰੇ ਪਰਚਾ ਦਰਜ ਹੋ ਗਿਆ ਮੋਕੰਪੁਰਾ थाना ਤੇ ਐਸਐਚਓ ਸਾਹਿਬ ਏਸੀਪੀ ਸਾਹਿਬ ਤੇ ਏਡੀਐਸਪੀ ਸਾਹਿਬ ਨੇ ਸਵਿਫਟਲੀ ਐਕ ਕੀਤਾ ਸੀਪੀ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਪੁੱਲਰ ਉਹਨਾਂ ਦੇ ਦਿਸ਼ਾ ਨਿਰਦੇਸ਼ ਏਟ ਤੇ ਇਹਨਾਂ ਨੇ 21 ਤਰੀਕ ਨੂੰ ਅ ਪੰਜ ਦੋਸ਼ੀਆਂ ਵਿੱਚੋਂ ਸਾਹਿਲਦੀਪ ਸਿੰਘ ਫੜ ਲਿਆ ਉਹਦੀ ਉਮਰ ਹੈ ਅਰਾਊਂਡ 19 ਸਾਲ ਤੇ ਉਸ ਤੋਂ ਬਾਅਦ ਇਹਨਾਂ ਨੇ ਅ ਇਨਵੈਸਟੀਗੇਟ ਕੀਤਾ ਕੇਸ ਤੇ ਇਨਵੈਸਟੀਗੇਟ ਕਰਦੇ ਕਰਦੇ ਤੇ ਇਹਨਾਂ ਨੇ ਅ 21 ਤਰੀਕ ਨੂੰ ਨੂਨੋ ਫੜਿਆ ਤੇ ਅੱਜ 24 ਤਰੀਕ ਨੂੰ ਵਿਸ਼ਾਲ ਉਰਫ ਵਿਸ਼ੂ ਨੂੰ ਵੀ ਫੜ ਲਿਆ ਤੇ ਜਿਹੜੀ ਹੈਗੀ ਹੈ ਔਰਾਕਾਰ ਓਮ ਅ ਸਾਹਿਲ ਦੇ ਪੋਚਗੇਟਸ ਤੋਂ ਮਿਲੀ ਹੈ ਤੇ ਰੋਪੜ ਤੋਂ ਮਿਲੀ ਹੈ ਤੇ ਜਿਹੜੀ ਥਾਰ ਹੈਗੀ ਹੈ ਉਹ ਮਿਲੀ ਹੈ ਵਿਸ਼ਾਲ ਦੇ ਘਰ ਤੋਂ ਹਰੀਕੇ ਤੋਂ ਇਹ ਜਿਹੜੇ ਅ ਪੰਜ ਹੈਗੇ ਆ ਆਪਣੇ ਦੋਸ਼ੀ ਉਹਨਾਂ ਵਿੱਚੋਂ ਇੱਕ ਹੈਗੀ ਪੂਜਾ ਦਿੱਲੀ ਵਾਲੀ ਉਹ ਹਾਲੇ ਅਰੈਸਟ ਨਹੀਂ ਹੋਈ ਤੇ ਕਰਨਬੀਰ ਵੀ ਨਹੀਂ ਹੋਇਆ ਤੇ ਹਾਲੇ ਰਾਜਾ ਵੀ ਨਹੀਂ ਹੋਇਆ ਹੱਲੇ ਸਾਡੇ ਅਸੀਂ ਦੋ ਅਰੈਸਟ ਕੀਤੇ ਆ ਸਾਹਿਲਦੀਪ ਸਿੰਘ ਤੇ ਵਿਸ਼ਾਲ ਵਿਸ਼ੋ ਤੇ ਕਾਫੀ ਯੰਗ ਏਜ ਦੇ ਹੈਗੇ ਆ ਸਾਹਿਲਦੀ ਉਮਰ 19 ਸਾਲ ਹੈ ਵਿਸ਼ਾਲ ਦੀ 20 ਸਾਲ ਹੈ ਬਾਕੀ ਰਾਜੇ ਰਾਜਾ ਹੈਗਾ ਹਰੀਕੇ ਦਾ ਉਹਦੀ 25 ਸਾਲ ਹੈ ਤੇ ਕਰਨਬੀਰ ਦੀ 23 ਸਾਲ ਹੈ ਇਹ ਕ੍ਰਿਮੀਨਲ ਮਾਈਂਡਡ ਹੈਗੇ ਸਾਰੇ ਸਾਰਿਆਂ ਤੇ ਇੱਕ ਇੱਕ ਦੋ ਦੋ ਪਰਚੇ ਹੈਗੇ ਆ ਤੇ ਤੇ ਕਾਫੀ ਯੰਗ এজ ਦੇ ਹੈਗੇ ਆ ਤੇ ਸਾਡੀ ਟੀਮਸ ਪ੍ਰੋਪਰ ਲੱਗੀਆਂ ਐ ਇਹਨਾਂ ਨੂੰ ਜਿਹੜੇ ਬਾਕੀ 10 ਕਲਪਰੇਟਸ ਰਹਿ ਗਏ ਐ ਇਹਨਾਂ ਨੂੰ ਵੀ ਫੜਨ ਵਿੱਚ ਜਿਹੜੀ ਲੜਕੀ ਮੋਟਿਵ ਕੀ ਗਾਈ ਕਿਡਨੈਪਿੰਗ ਦਾ ਮੋਟਿੰਗ ਤਾਂ ਬੇਸਿਕਲੀ ਇਹਨਾਂ ਨੇ ਹੁਣ ਤਾਂ ਹੁਣ ਅਸੀਂ ਅਰੈਸਟ ਕੀਤੇ ਐ ਹੁਣ ਅਸੀਂ ਪੁਲਿਸ ਰਿਮਾਂਡ ਲੈ ਕੇ ਅੱਗੇ ਪੁੱਜ ਕੇ ਚ ਕਰਾਂਗੇ ਜੀ ਸਰ ਜਿਹੜੀ ਲੜਕੀ ਆ ਉਹਦੀ ਬੈਕਗ੍ਰਾਉਂਡ ਕੀ ਐ ਦੱਸਿਓ ਇਹਨੂੰ ਉਹ ਜੋ ਪਤਾ ਚੱਲੇ ਉਹ ਡਾਂਸਰ ਐ ਜੀ ਹਲੇ ਕਨਫਰਮ ਨਹੀਂ ਕਹਿ ਸਕਦੇ ਪਰ ਜੋ ਹਾਲੇ ਤੱਕ ਜੋ ਪੁੱਛ ਗਏ ਸਤੋ ਜੋ ਉਹਦੀ 35 ਸਾਲ ਪਤਾ ਚੱਲੀ ਹੈ ਜੀ ਹਾਲੇ ਵੀ ਹੈਵਨਟ ਅਰੈਸਟਡ ਹਰ ਹਾਲੇ ਜਿਵੇਂ ਰੈਸਟ ਕਰਕੇ ਤਾਂ ਫਿਰ ਸਹੀ ਅਜ ਪਤਾ ਚੱਲ ਜੂਗੀ ਪਰ ਜੋ ਸੰਜੋ ਪਤਾ ਚੱਲੇ 35 ਸਾਲ ਦੀ ਉਮਰ ਹੈ ਜੀ ਤੇ ਜਿਹੜੇ ਸਾਰੇ ਲੜਕੇ ਫੜੇ ਗਏ ਨੇ ਹਾਂਜੀ ਇਹਨਾਂ ਕੋ ਵੱਡੀ ਜਿਹੜੀ ਪੜੀ ਗਈ ਉਹਨਾਂ ਦੀ ਆਪਣੀ ਸੀ ਜਿਆ ਉਹ ਵੀ ਜਿਹੜੀ ਕੋਈ ਚੋਰੀ ਉਹ ਅਸੀਂ ਵੈਰੀਫਾਈ ਕਰ ਰਹੇ ਆ ਜੀ ਆਰਟੀਓ ਤੋਂ ਅਸੀਂ ਰਿਕਾਰਡ ਲੈ ਰਹੇ ਆ ਸਰ ਕਰਦੇ ਕੀ ਆ ਲੜਕੇ ਸਾਰੇ ਇਹ ਕ੍ਰਿਮੀਨਲ ਬੈਕਗ੍ਰਾਉਂਡ ਤੇ ਹੈਗੇ ਜੀ ਕਰਨਬੀਰ ਤੇ ਇੱਕ ਐਨਡੀਪੀਸ ਦਾ ਕੇਸ ਹੈ ਜੀ ਅਰ ਜਿਹੜਾ ਰਾਜਾ ਹਰੀਕੇਵਲਾ ਹੈਗਾ ਉਹਤੇ 307 ਦਾ ਪਰਚਾ ਪੀਓ ਵੀ ਹੈਗਾ ਜੀ ਤੇ ਆਪਣਾ 379 ਬੀ ਦੇ ਪਰਚੇ ਦੋਨਾਂ ਤੇ ਹੈ ਵਿਸ਼ਾਲ ਤੇ ਸਾਇਲਦੀਪ ਤੇ ਸਾਰੀ ਕ੍ਰਿਮੀਨਲ ਬੈਕਗ੍ਰਾਉਂਡ ਸਰ ਕੋਈ ਨੈਸ਼ਨਲ ਅਚੈਟ ਨਹੀਂ ਕਰਦੇ ਸੀ ਉਸੇ ਹਲੇ ਅਸੀਂ ਵੈਰੀਫਾਈ ਕਰਾਂਗੇ ਜੀ ਹਲੇ ਟੂ अर्ਲੀ ਟੂ ਸਰ ਇਹ ਪੜਾਈ ਵੀ ਕਰਦੇ ਹੋਗੇ ਜਾਂ ਮਤਲਬ ਸਿਰਫ ਨਹੀਂ ਦੇਖੋ ਅੱਦੇ ਤਾਂ ਭੱਜੇ ਹੀ ਹੋਏ ਆ ਜੀ ਅੱਦੇ ਭੱਜੇ ਹੋਏ ਆ ਤੇ ਉਹ ਸਭ ਨਲ ਕਰ ਲਾਂਗੇ ਜੀ ਇਹ ਵੀ ਸਰ ਪ੍ਰੋਕਸਸ ਤੋਂ ਅੰਦਰ ਤੇ ਆਉਣਾ ਹੈ ਜੋ ਇਹ ਉਹ ਹੀ ਮੈਂ ਤੁਹਾਨੂੰ ਦੁਬਾਰਾ ਬੇਨਤੀ ਕਰ ਰਿਹਾ ਕਿ ਤੋੜ ਜਾਂ ਬਣਿਆ ਤੁਹਾਨੂੰ ਦੱਸ ਦੋੜ ਵਾਲਾ ਬਣਿਆ ਉਹ ਬੰਦੇ ਨੂੰ ਜਮ ਜਮ ਬੰਦੇ ਨੂੰ ਸੜ ਗਿਆ ਓਕੇ ਸਾਰੇ ਚਾਰੋਂ ਮੁੰਡਿਆਂ ਤੇ ਅ ਪਰਚੇ ਹੈਗੇ ਆ ਜੀ ਤੇ ਦੋ ਜਣਿਆਂ ਦੇ 379 ਬੀ ਤੇ ਪਰਚੇ ਹੈਗੇ ਤੇ ਇੱਕ ਤੇ 300 ਸਦਾ ਤੇ ਇੱਕ ਤੇ ਐਨਡੀਪੀਐਸ ਦਾ ਹੈਗਾ ਤੇ ਸਾਰੇ ਹੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੈਗੇ ਆ ਤੇ ਸਕੂਲ ਕਾਲਜ ਤੱਕ ਇੱਥੇ ਜਾਂਦੇ ਹੋਣੇ ਆ ਜੀ ਇਹ ਲੜਕੀ ਜਿਹੜੀ ਸੱਚੀ ਦੱਸ ਰਹੀ ਪੂਜਾ ਇਹਦਾ ਕੋਈ ਬੈਕਗ੍ਰਾਉਂਡ ਕੀ ਹੈ ਹਲੇ ਅਸੀਂ ਅਰੈਸਟ ਨਹੀਂ ਕੀਤਾ ਉਹ ਹੁਣ ਅਸੀਂ ਸਾਹਿਲ ਤੇ ਵਿਸ਼ਾਲ ਨੂੰ ਅਰੈਸਟ ਕੀਤਾ ਹਲੇ ਅਸੀਂ ਪੁੱਛਗੇਚ ਕਰਾਂਗੇ ਜੀ ਉਹ ਕਿਵੇਂ ਨਾਲ ਐਸੋਸੀਏਟਿਡ ਹੈ ਪੂਜਾ ਇਹਨਾਂ ਦੇ ਸਰ ਚੋਲੀਆ ਆ ਉਹਦਾ ਲੱਗੀ ਹੋਈ ਹੈ ਉਹਦੇ باوجود ਵੀ ਕੱਲ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ ਜਿੰਨਾ ਲੋਕਾਂ ਨੇ ਅਸਲੇ ਨਹੀਂ ਜਮਾ ਕਰਵਾਏ ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਹੈ ਦੇਖੋ ਅਸੀਂ ਹਰੇਕ ਨੂੰ ਅਪੀਲ ਕਰ ਰਹੇ ਹਾਂ ਕਿ ਅਸਲੇ ਜਮ੍ਹਾਂ ਕਰਾਉਣ ਦੀ ਇੱਕ ਸਾਡੀ ਕਮੇਟੀ ਵੀ ਬਣੀ ਹੈ ਜਿੱਥੇ ਕਿਸ ਨੂੰ ਕੋਈ ਖਤਰਾ ਹੈਗਾ ਜਾਂ ਕਿਸ ਦਾ ਕੋਈ ਬਿਜ਼ਨਸ ਹੈਗਾ ਜਿੱਥੇ ਕੈਸ਼ ਦਾ ਕੈਸ਼ ਲੈ ਕੇ ਜਾਣਾ ਪੈਂਦਾ ਹੈ ਉਹ ਜੇ ਕਿਸ ਨੂੰ ਲੱਗਦਾ ਕਿ ਮੈਨੂੰ ਖਤਰਾ ਹੈ ਕਿ ਪੈਸਾ ਲੁੱਟਿਆ ਜਾਏਗਾ ਜਾਂ ਉਹਦੀ ਜਾਨ ਨੂੰ ਖਤਰਾ ਹੈ ਉਹ ਸੀਪੀ ਸਾਹਿਬ ਨੂੰ ਐਪਲੀਕੇਸ਼ਨ ਦੇ ਦੇਣ ਜਾਂ ਮੈਨੂੰ ਦੇ ਦੇਣ ਉਹ ਕਮੇਟੀ ਬਣੀ ਹੈ ਉਹ ਕਮੇਟੀ ਡਿਸੀਜਨ ਲੈ ਲੇਗੀ ਤੇ ਉਸ ਆਪ ਨਾਲ ਐਗਜ਼ੈਮਪਸ਼ਨ ਵੀ ਅਸੀਂ ਦੇਖ ਰਹੇ ਹਾਂ ਜੀ ਸਰ ਪਾਸੇ ਤੁਸੀਂ ਕਹਿ ਰਹੇ ਪੈਸੇ ਦੀ ਲੈਣ ਦੇਣ ਕਰਕੇ 1.50 ਹਜ਼ਾਰ ਤੋਂ ਬਾਅਦ ਜਿਹੜਾ ਕੋਈ ਲੈ ਕੇ ਜਾਂਦਾ ਉਹਦੇ ਤੇ ਪਰਚਨਿਕ ਦਰਤੀ ਪਿੱਛੇ ਜਾ ਰਹੇ ਉਹਨੂੰ ਥੋੜਾ ਜਿਹਾ ਜੀ ਨਹੀਂ ਬਿਲਕੁਲ 50 ਹਜ਼ਾਰ ਤੱਕ ਤਾਂ ਹੈਗਾ ਹੀ ਆ ਜੀ ਜਿਹੜਾ ਲੀਗਲੀ ਮਾਨਯੋ ਕਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਅਲਾਉ ਕੀਤਾ ਤੇ ਲੁੱਟ ਤਾਂ ਲੁੱਟੀ ਹੈ ਜੀ ਚਾਹੇ ਉਹ 50 ਰੁਪਏ ਦੀ ਹੋਵੇ ਚਾਹੇ 50 ਹਜ਼ਾਰ ਦੀ ਹੋਵੇ ਪਰ ਜਿਨ੍ਹਾਂ ਦਾ ਕੋਈ ਪੈਟਰੋਲ ਪੰਪ ਵਾਲਾ ਵਾਲੇ ਹੈਗੇ ਕੋਈ ਜੁਐਲਰ ਹੈਗੇ ਜਿਨ੍ਹਾਂ ਕੋਲ ਕੋਈ ਕੈਸ਼ ਆ ਜਾਂਦਾ ਪਰ ਉਹ ਜਮ੍ਹਾਂ ਤੱਕ ਵੈਂਟੇ ਹੀ ਕਰਾਣਾ ਹੈ ਕੈਸ਼ ਵੈਂਟ ਤੇ ਬੈਂਕ ਦੀ ਪਰ ਥੋੜੀ ਦੇਰ ਲਈ ਤਾਂ ਉਹਨਾਂ ਕੋਲ ਪਿਆ ਹੁੰਦਾ ਜੀ ਤੇ ਉਸ ਸਾਬ ਨਾਲ ਸਾਡੀ ਕਮੇਟੀ ਬਣੀ ਹੈ ਤੇ ਸਾਡੇ ਆਫੀਸਰਸ ਹੈਗੇ ਆ ਏਡੀਐਸਪੀ ਸਾਹਿਬਨ ਏਸੀਪੀ ਸਾਹਿਬਨ ਐਸਐਚਓ ਸਾਹਿਬਨ ਉਹਨਾਂ ਨੂੰ ਵੀ ਐਪਲੀਕੇਸ਼ਨ ਦੇ ਦੇਣ ਉਹ ਅੱਗੇ ਕਨਸਿਡਰ ਕਰ ਲੈਣਗੇ ਸਰ ਜਿਹੜੇ ਦਾ ਟਿਪ ਪ੍ਰੈਸ ਕਾਨਫਰੈਂਸ ਕੀਤੀ ਉਹਦੇ ਵਿੱਚ ਵੈਪਨ ਕਿਹੜਾ ਹੈ ਸੀ ਉਹ ਵੈਪਨ ਕਿਹੜਾ ਹੈ ਪੇਪਰ ਵਾਲਾ ਹੈ ਕਿ ਵਿਦਆਉਟ ਸੀ ਜਿਹੜਾ ਕੱਲ੍ਹ ਦਾ ਟਿਪ ਪਕੜਿਆ ਉਹਨਾਂ ਨੇ ਰஞ்சிਤ ਆਖੀ ਗੋਲੀ ਨਹੀਂ ਹਾਲੇ ਮੈਂ ਓਮ ਨਹੀਂ ਮੈਂ ਪ੍ਰੈਸ ਕਾਨਫਰੈਂਸ ਕੀਤੀ ਠੀਕ ਹੈ ਠੀਕ ਹੈ ਥੈਂਕ ਯੂ